ਕਿ ਕਾਫੀ ਬਾਂਹ ਤੇ ਸੱਟ ਲੱਗੀ ਹੈ ਜ਼ੋਰਦਾਰ, ਤੇ ਜੇ ਤੁਸੀਂ ਇਹਦੀ ਬਾਂਹ ਬਣਾ ਦਿਓ ਤੇ ਬਾਪੂ ਆਪਦਾ ਚਾਰ ਜਿਹੜੇ ਸਾਲ ਹੋਰ ਜ਼ਿੰਦਗੀ ਦੇ ਵਧੀਆ ਤਰੀਕੇ ਨਾਲ ਨਿਭਾ ਲਊਗਾ, ਆਪਦਾ ਰੋਜੀ ਰੋਟੀ ਕਮਾ ਵੀ। ਇਹ ਇੱਕ ਐਸੀ ਪਰਿਵਾਰ ਤੋਂ ਬਿਲੋਂਗ ਕਰਦੇ ਨੇ, ਮਜ਼ਦੂਰ ਪਰਿਵਾਰ ਤੋਂ ਬਿਲੋਂਗ ਕਰਦੇ ਨੇ। ਇਹਨਾਂ ਦਾ ਬੇਟਾ ਸੀ, ਉਹ ਨਸ਼ਿਆਂ ਦਾ ਆਦੀ ਹੈ ਤੇ ਇਹਨਾਂ ਦੀ ਜਿਹੜੀ ਘਰ ਵਾਲੀ ਧਰਮ ਪਤਨੀ ਹੈ, ਉਹਦੀ ਡੈਥ ਹੋ ਚੁੱਕੀ ਹੈ। ਤੇ ਜਦੋਂ ਇਹ ਸੱਟ ਲੱਗੀ, ਅੱਜ ਤੋਂ 10 ਦਿਨ ਪਹਿਲਾਂ ਸੱਟ ਲੱਗੀ ਹੈ, ਤੇ ਇਹਨੇ ਦੇਸੀ ਦਵਾ ਦਾਰੂ ਕਰਾਉਣਾ ਚਾਹਿਆ, ਬਣਾਈ ਦੋ ਵਾਰਾਂ ਵਾਂ ਪਿੰਡ ਤੋਂ, ਪਰ ਉਹਨਾਂ ਨੇ ਕਿਹਾ ਕਿ ਦੁਬਾਰਾ ਐਕਸਰਾ ਕਰੋ। ਐਕਸਰਾ ਕਰਵਾਇਆ ਅਲਗੋਂ ਕੋਠੀ ਤੋਂ, ਉਹਨਾਂ ਕਿਹਾ ਕਿ ਡਾਕਟਰੀ ਇਲਾਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਰੁਪਿੰਦਰ ਸਿੰਘ, ਮੁੱਖ ਸੇਵਾਦਾਰ, ਗੁਰੂ ਨਾਨਕ ਬਿਰਧ ਤੇ ਲਾਵਾਰਸ ਸੰਭਾਲ ਘਰ ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ। ਸਾਡਾ ਨਾਮ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਲਾਵਾਰਸਾਂ ਤੇ ਬੇਸਹਾਰਿਆਂ ਦੇ ਲਈ ਇੱਕ ਸੰਸਥਾ ਚੱਲ ਰਹੀ ਹੈ, ਜੋ ਲਗਭਗ ਪਿਛਲੇ 6-7 ਸਾਲ ਤੋਂ ਅਸੀਂ ਸੇਵਾ ਕਰ ਰਹੇ ਹਾਂ। ਵੈਸੇ ਸਾਡਾ ਜਿਹੜਾ ਹੈ ਕਿ ਅਸੀਂ ਇੱਥੇ ਰੱਖ ਕੇ ਸੇਵਾਵਾਂ ਨਿਭਾਉਂਦੇ, ਜਿਹੜੇ ਜਿਨ੍ਹਾਂ ਦੇ ਘਰ ਨਹੀਂ ਹਨ, ਘਰ ਬਾਰ ਨਹੀਂ ਹਨ, ਸਾਂਭਣ ਵਾਲੇ ਨਹੀਂ ਹਨ। ਪਰ ਕਦੀ ਕਦੀ ਸਾਨੂੰ ਇਹੋ ਜਿਹੇ ਕੇਸ ਆਉਂਦੇ ਆ ਕਿ ਉਹ ਜੈਨੂਅਨ ਤੌਰ ਤੇ ਸਾਨੂੰ ਲੈਣੇ ਪੈਂਦੇ ਆ ਤੇ ਉਹਨਾਂ ਦੀ ਦਵਾ ਦਾਰੂ ਕਰਵਾਉਣੀ ਪੈਂਦੀ ਹੈ, ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਸਮਾਜ ਸੇਵੀ ਸੰਸਥਾਵਾਂ ਸਾਡਾ ਸਹਿਯੋਗ ਕਰਦੀਆਂ ਹਨ। ਪਹਿਲਾਂ ਵੀ ਸਾਨੂੰ ਇੱਕ ਦੋ ਵਾਰਾਂ ਲੋੜ ਪਈ ਇੱਦਾਂ ਹੀ ਹੱਡੀਆਂ ਦੀ ਇਲਾਜ ਦੀ, ਤੇ ਸਾਡਾ ਸਤਿਕਾਰਯੋਗ ਸਾਡੇ ਵੀਰ ਜੀ ਗੁਰਮੀਤ ਸਿੰਘ, ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਜੋ ਪੱਟੀ ਤੋਂ ਚਲਾ ਰਹੇ ਬੜੇ ਸੋਹਣੇ ਤਰੀਕੇ ਨਾਲ ਲਗਭਗ 20 ਸਾਲ ਤੋਂ, ਉਹ ਸਾਡਾ ਸਹਿਯੋਗ ਕਰਦੇ ਹਨ। ਮੈਂ ਹੁਣ ਵੀ ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਕਿਹਾ ਸਾਨੂੰ ਵੀਡੀਓ ਬਣਾ ਕੇ ਪਾਇਓ ਤੇ ਅਸੀਂ ਉਹਦੀ ਇਲਾਜ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਵੀਰ ਜੀ ਗੁਰਜੰਟ ਸਿੰਘ ਹਨ, ਜਿਨ੍ਹਾਂ ਨੇ ਸਾਨੂੰ ਇਹਨਾਂ ਬਾਰੇ ਜਾਣਕਾਰੀ ਦਿੱਤੀ ਤੇ ਸਾਡੇ ਬਾਰੇ ਇਹਨਾਂ ਨੂੰ ਪਤਾ ਲੱਗਾ। ਤੇ ਬਾਪੂ ਜੀ ਨੇ ਸਾਡੇ ਕੋਲ ਸਰਦਾਰ ਬਲਕਾਰ ਸਿੰਘ, Son of ਸਰਦਾਰ ਪਿਆਰਾ ਸਿੰਘ, ਤੇ ਪਿੰਡ ਮਾੜੀ ਮੇਘਾ, ਨੇੜੇ ਭਿੱਖੀਵਿੰਡ ਤੇ ਜ਼ਿਲ੍ਹਾ ਤਰਨਤਾਰਨ। ਇਹਨਾਂ ਦਾ ਹਾਲਾਤ ਇਹ ਨੇ, ਕਈ ਵਾਰ ਸਾਰੇ ਜਿਹੜੇ NRI ਵੀਰ ਨੇ ਜਾਂ ਹੋਰ ਵੀਰ ਨੇ, ਉਹ ਪੁੱਛਦੇ ਨੇ ਵੀ ਇਹਨਾਂ ਦੀ ਬੈਕਗਰਾਉਂਡ ਕੀ ਹੈ। ਇਹ ਇੱਕ ਐਸੀ ਪਰਿਵਾਰ ਤੋਂ ਬਿਲੋਂਗ ਕਰਦੇ ਨੇ, ਮਜ਼ਦੂਰ ਪਰਿਵਾਰ ਤੋਂ ਬਿਲੋਂਗ ਕਰਦੇ ਨੇ। ਇਹਨਾਂ ਦਾ ਬੇਟਾ ਸੀ, ਉਹ ਨਸ਼ਿਆਂ ਦਾ ਆਦੀ ਹੈ ਤੇ ਇਹਨਾਂ ਦੀ ਜਿਹੜੀ ਘਰ ਵਾਲੀ ਧਰਮ ਪਤਨੀ ਹੈ, ਉਹਦੀ ਡੈਥ ਹੋ ਚੁੱਕੀ ਹੈ। ਤੇ ਇਹਦੇ ਇਲਾਜ ਵਾਸਤੇ ਕੋਈ ਸੋਰਸ ਨਹੀਂ, ਦਿਹਾੜੀ ਧੱਪਾ ਕਰਕੇ ਆਪਦਾ ਪਹਿਲਾਂ ਰੋਟੀ ਪਾਣੀ ਚਲਾਉਂਦਾ ਸੀ। ਤੇ ਜਦੋਂ ਇਹ ਸੱਟ ਲੱਗੀ, ਅੱਜ ਤੋਂ 10 ਦਿਨ ਪਹਿਲਾਂ ਸੱਟ ਲੱਗੀ ਹੈ, ਤੇ ਇਹਨੇ ਦੇਸੀ ਦਵਾ ਦਾਰੂ ਕਰਾਉਣਾ ਚਾਹਿਆ, ਬਣਾਈ ਦੋ ਵਾਰਾਂ ਵਾਂ ਪਿੰਡ ਤੋਂ, ਪਰ ਉਹਨਾਂ ਨੇ ਕਿਹਾ ਕਿ ਦੁਬਾਰਾ ਐਕਸਰਾ ਕਰੋ। ਐਕਸਰਾ ਕਰਵਾਇਆ ਅਲਗੋਂ ਕੋਠੀ ਤੋਂ, ਉਹਨਾਂ ਕਿਹਾ ਕਿ ਡਾਕਟਰੀ ਇਲਾਜ ਹੈ। ਤੇ ਇਹ ਹੁਣ ਅੱਜ ਤਰੀਕ 1/7/2024, ਗੁਰੂ ਨਾਨਕ ਬਿਰਧ ਸੰਭਾਲ ਘਰ ਵਿੱਚ ਇਹਨਾਂ ਨੂੰ ਮੈਂ ਬੁਲਾ ਲਿਆ ਹੈ। ਬੁਲਾ ਇਸ ਕਰਕੇ ਲਿਆ ਹੈ ਕਿ ਤੁਸੀਂ ਮੇਰਾ ਸਹਿਯੋਗ ਦਿਓਗੇ ਤੇ ਮੈਂ ਇਹਦਾ ਇਲਾਜ ਕਰਵਾ ਲੂੰਗਾ, ਕਿਉਂਕਿ ਮੈਂ ਵੀ ਤੁਹਾਡੇ ਆਸਰੇ ਹੀ ਇਹ ਸਾਰੀਆਂ ਸੇਵਾਵਾਂ ਨੂੰ ਨਿਭਾਉਂਦਾ ਹਾਂ। ਸੋ ਅੱਜ ਬਾਪੂ ਜੀ ਨੂੰ ਲਿਆਂਦਾ ਹੈ, ਕੋਸ਼ਿਸ਼ ਤਾਂ ਕਰੂੰਗਾ ਮੈਂ ਅੱਜ ਹੀ ਇਹਨਾਂ ਨੂੰ ਲੈ ਕੇ ਜਾਣ ਦੀ, ਚੈੱਕਅਪ ਕਰਵਾਉਣ ਦੀ, ਤੇ ਨਹੀਂ ਤੇ ਕੱਲ੍ਹ ਨੂੰ ਮੈਂ ਇਹਨਾਂ ਦਾ ਇਲਾਜ ਸ਼ੁਰੂ ਕਰਵਾ ਦੇਣਾ। ਤੇ ਤੁਸੀਂ ਇਹ ਸਹਿਯੋਗ ਕਰਨਾ, ਇੱਕ ਤੇ ਇਹਨੂੰ ਸ਼ੇਅਰ ਕਰਨਾ ਵੀਡੀਓ ਨੂੰ ਵੱਧ ਤੋਂ ਵੱਧ, ਤੇ ਦੂਸਰਾ ਤੁਸੀਂ ਸਾਡਾ ਸਹਿਯੋਗ ਕਰਨਾ ਹੈ, ਜਿਹਦੇ ਕੋਲ ਤਿਲ ਫੁੱਲ 10, 20, 50, 100, ਇਹ ਬਾਪੂ ਜੀ ਦਾ ਇਲਾਜ ਕਰਾਉਣ ਲਈ ਮੈਂ ਇਹਨਾਂ ਨੂੰ ਹਸਪੀਟਲ ਜਾਵਾਂਗਾ, ਹਸਪੀਟਲ ਵਾਲੇ ਡਾਕਟਰ ਸਾਹਿਬ ਜੀ ਦਾ ਤੁਹਾਨੂੰ ਖਾਤਾ ਦੇਵਾਂਗੇ, ਉਹਨਾਂ ਦਾ ਨੰਬਰ ਦੇਵਾਂਗੇ। ਜੋ ਵੀ ਖਰਚਾ ਹੋਊਗਾ ਇਹਨਾਂ ਦਾ, ਜਿੰਨੀ ਵੀ ਤੁਸੀਂ ਹੈਲਪ ਕਰਨੀ ਚਾਹੋਗੇ, ਉਹ ਸਿੱਧਾ ਹਸਪੀਟਲ ਨੂੰ ਤੁਸੀਂ ਦਿਓਗੇ, ਮੇਰੇ ਖਾਤੇ ਵਿੱਚ ਨਹੀਂ ਪਾਉਣੀ। ਤੇ ਅਸੀਂ ਜਿੱਥੇ ਇਹਨੂੰ ਐਡਮਿਟ ਕਰਵਾਵਾਂਗੇ, ਜਿਹੜੇ ਹਸਪੀਟਲ ਲੈ ਕੇ ਜਾਵਾਂਗੇ, ਜਿਹੜੀ ਸੰਸਥਾ ਇਹਦਾ ਇਲਾਜ ਕਰਾਊਗੀ, ਉਹ ਡਾਇਰੈਕਟਲੀ ਤੁਹਾਨੂੰ ਦੱਸ ਦਿੱਤਾ ਜਾਊਗਾ, ਉਹਦੇ ਨਾਲ ਤੁਸੀਂ ਰਾਬਤਾ ਕਰ ਲੈਣਾ ਵਾ। ਤੇ ਇਹ ਬਾਪੂ ਜੀ ਦਾ ਆਪਾਂ, ਸਰੀਰ ਪੱਖੋਂ ਠੀਕ ਠਾਕ ਨੇ। ਇਹ ਇਹਨਾਂ ਦੀ ਸੱਟ ਲੱਗਣ ਕਰਕੇ ਕਮਜ਼ੋਰ ਹੋ ਗਏ ਨੇ। ਪੀੜ ਬਹੁਤ ਮਾੜੀ ਸ਼ੈ ਹੈ, ਕੰਡਾ ਵੱਜ ਬੜੀ ਦਰਦ ਹੁੰਦੀ। ਇਹਦੀ ਹੱਡੀ ਜਿਹੜੀ ਆ ਉਹ ਮੈਂ ਐਕਸਰਾ ਵੀ ਨਾਲ ਤੁਹਾਨੂੰ ਇਹਦੇ ਕਰੂੰਗਾ, ਵੀਡੀਓ ਦੇ ਵਿੱਚ ਸ਼ੇਅਰ ਕਰੂੰਗਾ ਕਿ ਕਾਫੀ ਬਾਂਹ ਤੇ ਸੱਟ ਲੱਗੀ ਹੈ ਜ਼ੋਰਦਾਰ। ਤੇ ਜੇ ਤੁਸੀਂ ਇਹਦੀ ਬਾਂਹ ਬਣਾ ਦਿਓ ਤੇ ਬਾਪੂ ਆਪਦਾ 4 ਜਿਹੜੇ ਸਾਲ ਹੋਰ ਜ਼ਿੰਦਗੀ ਦੇ ਵਧੀਆ ਤਰੀਕੇ ਨਾਲ ਨਿਭਾ ਲਊਗਾ, ਆਪਦਾ ਰੋਜੀ ਰੋਟੀ ਕਮਾ ਵੀ ਸਕਦਾ, ਸਾਡੇ ਕੋਲ ਰਹਿਣਾ, ਸਾਡੇ ਕੋਲੋਂ ਕਿਤੋਂ ਵੀ ਇਹ ਰੋਟੀ ਪਾਣੀ ਜਿਹੜਾ ਕਮਾ ਕੇ ਖਾ ਸਕਦੇ ਨੇ। ਪਰ ਜੇ ਤੁਸੀਂ ਇਹਦਾ ਇਲਾਜ ਕਰਵਾਓਗੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਖੇਚਲ ਕਰਿਓ, ਕਿਉਂਕਿ ਇਹ ਬੇਆਸਰਿਆਂ ਦਾ ਸਹਾਰਾ ਜਿਹੜਾ ਗਰੁੱਪ ਹੈ ਸੁਰ ਸਿੰਘ ਤੋਂ ਵੀਰ ਜੀ ਚਲਾ ਰਹੇ ਨੇ, ਉਹਦੇ ਵਿੱਚ ਵੀ ਮੈਂ ਐਡ ਦਿੱਤੀ ਹੈ। ਸਰਦਾਰ ਕਵਲਜੀਤ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ, ਸੁਰ ਸਿੰਘ ਵਾਲੀਆਂ ਸੰਗਤਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਬਾਬਾ ਜੀ ਤੁਸੀਂ ਉਹਨਾਂ ਨੂੰ ਬੁਲਾਓ ਤੇ ਆਪਾਂ ਇਲਾਜ ਉਹਨਾਂ ਦਾ ਚਾਲੂ ਕਰਵਾ ਦਿੰਦੇ ਹਾਂ। ਤੇ ਸਾਰੀਆਂ ਸੰਗਤਾਂ ਨੂੰ, ਇਹ ਸਾਡਾ ਇਕੱਲਿਆਂ ਦਾ ਨਹੀਂ, ਸਾਰੇ ਸਮਸਤ ਸੰਸਾਰ ਦਾ ਇਹ ਕੰਮ ਹੈ ਕਿ ਬੇਸਹਾਰਿਆਂ ਦਾ ਸਹਾਰਾ ਬਣਨਾ ਚਾਹੀਦਾ। ਆਪਣੀ ਨੇਕ ਕਮਾਈ ਦੇ ਵਿੱਚੋਂ ਤਿਲ ਫੁੱਲ ਰੁਪਈਆ, 2 ਰੁਪਈਏ, 10 ਰੁਪਈਏ ਇਹਦੇ ਬਾਪੂ ਜੀ ਦੇ ਖਾਤੇ ਦੇ ਵਿੱਚ ਕਹਿ ਲਓ, ਇਹਨਾਂ ਦੇ ਡਾਕਟਰ ਸਾਹਿਬ ਦੇ ਖਾਤੇ ਵਿੱਚ ਭੇਜ ਕੇ ਇਹਨਾਂ ਦਾ ਆਪਾਂ ਇਲਾਜ ਕਰਵਾਈਏ ਜੀ। ਤੇ ਸਾਡਾ ਸੰਪਰਕ ਨੰਬਰ 8264297944 ਹੈ ਤੇ ਅਸੀਂ ਜਵੰਦਾ ਕਲਾਂ ਬਿਰਧ ਆਸ਼ਰਮ ਤੋਂ ਬੋਲ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।